ਦੱਸਿਆ ਵੀ ਇਹ ਚਰਚ ਨਹੀਂ ਹੈਗੀ ਸੀ, ਇੱਕ ਅਦਾਲਤ ਹੈ। 1867 ਦੀ ਇਹ ਅਦਾਲਤ ਹੈ ਜੱਜ ਦੀ। ਆਓ ਤੁਹਾਨੂੰ ਮੈਂ ਦਿਖਾਣਾ ਅੰਦਰ। ਉਹ ਸਾਹਮਣੇ ਜੱਜ ਸਾਹਿਬ ਵੀ ਬੈਠੇ ਨੇਗੇ। ਜੱਜ ਸਾਹਿਬ, ਜੱਜ ਸਾਹਿਬ, ਉੱਪਰ ਆ ਸਕਦਾ ਮੈਂ? ਇਹ ਜੱਜ ਸਾਹਿਬ ਬੈਠੇ ਨੇ। ਇੱਥੇ ਐਲਾਨ ਕਰਨਗੇ, ਇਹ ਖਾਲਸੇ ਦੇ ਰਾਜ ਦਾ ਐਲਾਨ ਕਰੋਗੇ ਜੀ? ਤੇ ਇਹ ਇਧਰਲੇ ਪਾਸੇ ਵਕੀਲ ਬਹਿੰਦੇ ਹੁੰਦੇ ਸੀਗੇ। ਇੱਥੇ ਵੀ ਵਕੀਲ ਬਹਿੰਦੇ ਹੋਣੇ ਸ਼ਾਇਦ। ਲਓ ਜੀ, ਆਪਾਂ ਦੇਖਦੇ ਹਾਂ। ਆਪਾਂ ਵੀ 1867 ਵੇਲੇ ਇੱਥੇ ਜੱਜ ਬਹਿੰਦਾ ਹੋਊ, ਲੇਕਿਨ ਹੁਣ ਖਾਲਸੇ ਦਾ ਜਿਹੜਾ ਰਾਜ ਹੈ, ਉਹ ਸਾਰੀ ਦੁਨੀਆ ਤੇ ਕਾਇਮ ਹੈ। ਹਾਂਜੀ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਖੁਆਰ ਹੋ ਰਹੇ ਨੇ ਤੇ ਗੁਰੂ ਦੀ ਕਿਰਪਾ ਨਾਲ ਗੁਰੂ ਦੀ ਸ਼ਰਨ ਦੇ ਵਿੱਚ ਜਦੋਂ ਸਾਰਾ ਖਾਲਸਾ ਆ ਗਿਆ, ਇਹ ਚੜ੍ਹਦੀ ਕਲਾ ਹੋਏਗੀ। ਤੇ ਇਹ ਅਦਾਲਤ ਹੈ ਜੀ, ਉਸ ਸਮੇਂ 1867 ਦੀ ਅਦਾਲਤ। ਇਹ ਸਾਹਮਣੇ ਸਾਰੇ ਬੈਠਣ ਲਈ ਬਣਾਇਆ ਹੋਇਆ ਹੈ ਤੇ ਇਸੇ ਮਿਊਜ਼ੀਅਮ ਦਾ ਇਹ ਇੱਕ ਪਾਰਟ ਹੈ। ਜਿਵੇਂ ਆਪਾਂ ਦੇਖਦੇ ਸੀ ਵੀ ਜਿਹੜਾ ਸਿੱਖ ਪਾਰਟ ਸੀ, ਉਹਦੇ ਵਿੱਚ ਬੜੀਆਂ ਚੀਜ਼ਾਂ ਦਿਖਾਈਆਂ ਨੇ, ਪਰ ਜਿਹੜੇ ਅਗਲੇ ਪਾਰਟ ਨੇ ਬਣਾਏ ਹੋਏ ਨੇ ਇਸ ਮਿਊਜ਼ੀਅਮ ਦੇ, ਉਹਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਬਣਾਈਆਂ ਨੇ। ਬਹੁਤ ਵਧੀਆ ਲੱਗਿਆ ਜੀ। ਅਦਾਲਤ ਦੇ ਵਿੱਚ ਜੱਜ ਵਾਲੀ ਕੁਰਸੀ ਤੇ ਆਪਾਂ ਵੀ ਬੈਠ ਕੇ ਦੇਖ ਲਿਆ। ਇੱਧਰ ਦੋ ਵਕੀਲ ਖੜ੍ਹੇ ਨੇ। ਆ ਜਾਓ ਜੀ ਅੱਗੇ।